2024 ਦਾ ਚੋਣ ਅਖਾੜਾ ਭਖਦਾ ਜਾ ਰਿਹਾ ਹੈ। ਹੁਣ ਸਿਮਰਨਜੀਤ ਸਿੰਘ ਮਾਨ ਵੀ ਚੋਣ ਅਖਾੜੇ ਵਿੱਚ ਉਤਰ ਆਏ ਨੇ। ਉਹਨਾਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਦੱਸ ਦਈਏ ਕਿ ਸਭ ਤੋਂ ਵੱਡੀ ਟੱਕਰ ਸੰਗਰੂਰ, ਜਿਹੜਾ ਜਿਮਨੀ ਚੋਣ ਦਾ ਸਭ ਤੋਂ ਵੱਡਾ ਜਿਹੜਾ ਪਹਿਲਾਂ ਹਿੱਸਾ ਰਿਹਾ, ਜਿੱਥੇ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਈ ਆ, ਤਾਂ ਉੱਥੋਂ ਮੁੜ ਤੋਂ ਇੱਕ ਵਾਰ ਫੇਰ ਸਿਮਰਨਜੀਤ ਸਿੰਘ ਮਾਨ ਆਪਣਾ ਉਮੀਦਵਾਰ ਜਿਹੜਾ ਐਲਾਨਿਆ, ਉਹ ਖੁਦ ਐਲਾਨ ਦਿੱਤਾ ਕਿ ਮੈਂ ਸੰਗਰੂਰ ਤੋਂ ਹੀ ਜਿਹੜਾ ਚੋਣ ਮੈਦਾਨ ਵਿੱਚ ਉਤਰਾਂਗਾ, ਉੱਥੋਂ ਹੀ ਚੋਣ ਲੜਾਂਗਾ ਤੇ ਜਿੱਤਾਂਗਾ ਵੀ। ਤੇ ਇਹ ਵੀ ਕਹਿ ਦਿੱਤਾ ਕਿ ਇਸ ਵਾਰ EVM ਜਿਹੜੀ ਮਸ਼ੀਨ ਆ, ਉਸ ਦੇ ਵਿੱਚ ਗੜਬੜੀ ਨਾ ਹੋਵੇ। ਤੇ ਅੱਜ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਜੰਮੂ ਕਸ਼ਮੀਰ ਵਿੱਚ ਵੀ ਉਹ ਕਹਿੰਦੇ ਅਸੀਂ ਆਪਣੇ ਉਮੀਦਵਾਰ ਐਲਾਨਾਂਗੇ ਤੇ ਹਰਿਆਣੇ ਦੇ ਕਰਨਾਲ, ਪਾਣੀਪਤ ਵੀ ਉਹਨਾਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ।
ਜਿਹਾ ਕੰਮ ਨਹੀਂ ਕਰਦੇ ਹੈਗੇ। ਸੋ ਅਸੀਂ ਸਾਰੇ ਰਿਸਪੌਂਸਿਬਲ ਹੈ ਜਿਹੋ ਜਿਹੀ ਸਾਨੂੰ ਸਰਕਾਰ ਮਿਲਦੀ ਹੈ। ਹੁਣ ਇਹ ਮੀਟਿੰਗ ਸੱਦੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੀ ਜਾਖੂ, ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ, ਕੁਝ ਗੱਲਾਂ ਕਰਕੇ ਇਹ ਪਾਰਟੀ ਤੋਂ ਅਸਤੀਫਾ ਦੇਤਾ ਸੀਗਾ। ਅੱਜ ਸਾਨੂੰ ਬੜੀ ਖੁਸ਼ੀ ਹੈ, ਮੇਰੇ ਖੱਬੇ ਬੈਠੇ ਹੈ, ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਹੈ। ਇਹਨਾਂ ਨੂੰ ਵੱਡਾ ਅਹੁਦਾ ਦਿੱਤਾ ਜਾਊਗਾ ਤੇ ਇਹਨਾਂ ਦਾ ਹੀ ਜਿਹੜਾ ਐਕਸਪੀਰੀਅੰਸ ਹੈ, ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਵਾਂਗੇ। ਇਲੈਕਸ਼ਨਸ ਦੇ ਕੁਝ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹੈਗੇ ਹਾਂ। ਉਹ ਲਿਸਟ ਕਿੱਥੇ ਹੈ? ਇਹ ਤਾਂ ਕੋਈ
ਉਹ ਲਿਸਟ।
ਇਹ ਕਿਹੜੀ ਹੈ ਯਾਰ?
ਨਹੀਂ, ਐ ਲਿਸਟ ਨਹੀਂ।
ਕੈਂਡੀਡੇਟ ਦੀ ਲਿਸਟ।
ਹਾਂ, ਫਿਰ ਇਹ ਕੈਂਡੀਡੇਟ ਦੀ ਲਿਸਟ ਹੈ।
ਹਾਂਜੀ।
ਹਾਂਜੀ, ਅਨੰਦਪੁਰ ਸਾਹਿਬ ਤੋਂ ਅਸੀਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ। ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜੇ ਨੂੰ, ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ, ਸੰਗਰੂਰ ਤੋਂ ਮੈਂ ਖੁਦ ਹੈਗਾ, ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ, ਕਰਨਾਲ ਤੋਂ ਹਰਜੀਤ ਸਿੰਘ ਵਿਰਕ ਹੈਗੇ ਹੈ, ਕੁਰੂਕਸ਼ੇਤਰ ਤੋਂ ਖਜ਼ਾਨ ਸਿੰਘ ਹੈਗੇ ਹੈ। ਬਾਕੀ ਦੇ ਥੋੜ੍ਹੇ ਜਿਹੇ ਹੋਰ ਕੈਂਡੀਡੇਟ ਹੈਗੇ ਹੈ, ਉਹਨਾਂ ਦੀ ਲਿਸਟ ਅਸੀਂ ਫੇਰ ਦੇਵਾਂਗੇ। ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ: ਅਨੰਦਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ, ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ ਜੀ, ਫਰੀਦਕੋਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ, ਸੰਗਰੂਰ ਤੋਂ ਮੈਂ ਖੁਦ ਤੇ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ।
ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਕਲੇਅਰ ਕੀਤੀ ਹੈ ਤੇ ਅਸੀਂ ਇਲੈਕਸ਼ਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ। ਜੋ ਕੁਛ ਇਹਨਾਂ ਨੇ ਕਿਹਾ, ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਨਵੀਂ ਪਾਲਿਸੀ, ਪਹਿਲਾਂ ਤਾਂ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ, ਦੰਗੇ ਫਸਾਦ ਦੇ ਵਿੱਚ ਮਾਰ ਦਿੰਦੇ ਸੀਗੇ, ਵੱਧ ਗਿਣਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ। ਪਰ ਜਿਹੜੀ ਬੀਜੇਪੀ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਮਰਵਾ ਦੇਣਾ, ਅਮਰੀਕਾ ਦੇ ਵਿੱਚ ਇਹ ਮਰਵਾਉਣ ਦੀ ਕੋਸ਼ਿਸ਼ ਕਰ ਦੇਣਾ, ਯੂਕੇ ਦੇ ਵਿੱਚ ਮਰਵਾ ਦੇਣਾ, ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ, Punjab ਦੇ ਵਿੱਚ ਮੂਸੇਵਾਲੇ ਨੂੰ ਮਾਰ ਦੇਣਾ, ਇਹ ਨਵੀਂ ਜਿਹੜੀ ਚੀਜ਼ ਹੈ, assassinations abroad of Sikhs, this is a very serious matter. ਤੇ ਇਹਦੇ ਨਾਲ ਸਿੱਖ ਜਿਹੜੇ ਹੈਗੇ ਆ, ਤੁਹਾਨੂੰ ਸਾਰਿਆਂ ਨੂੰ ਇਲਮ ਹੈ, ਤੁਸੀਂ Punjab ਦੇ ਜਰਨਲਿਸਟ ਹੋ, ਫਿਰ ਇਹ ਚੁੱਪ ਕਰਕੇ ਨਹੀਂ ਬੈਠਦੇ। ਇਸ ਕਰਕੇ ਜਿਹੜੇ ਸਾਡੇ ਫੋਰਨ ਅਫੇਅਰਸ ਦੇ ਵਜ਼ੀਰ ਹੈ ਜੈ ਕ੍ਰਿਸ਼ਨ ਜੀ, ਜਿੱਦਣ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿੱਟਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨਿੱਜਰ ਮਾਰਿਆ, ਇਹ ਕੰਮ ਇੰਡੀਆ ਦਾ ਸੀਗਾ। 2 ਦਿਨ ਬਾਅਦ ਜੈ ਸ਼ੰਕਰ ਜੀ ਨੂੰ Z+ security ਮਿਲ ਗਈ ਹੈ, ਜਿਹਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹਦੇ ਕਨਸੀਕੁਐਂਸਸ ਹੋਣਗੇ। ਜੈ ਸ਼ੰਕਰ ਜੀ ਪਰਸੋਂ ਚੌਥੇ ਫਿਲੀਪੀਨਸ ਗਏ ਹੈ, ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਹੈ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। ਜੈ ਸ਼ੰਕਰ ਜੀ, ਤੁਸੀਂ ਤਾਂ ਆਪਣੇ ਆਪ ਨੂੰ ਨਹੀਂ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ? ਜ਼ੈਡ ਸਿਕਿਉਰਿਟੀ ਹੈ, ਰਾਤ ਨੂੰ ਤੁਹਾਡੇ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਹੈ, ਤੁਹਾਡਾ ਟਾਇਲਟ ਦੇਖਿਆ ਜਾਂਦਾ ਹੈ, ਤੁਹਾਡੇ ਮੰਜੇ ਦੇ ਥੱਲੇ ਦੇਖਿਆ ਜਾਂਦਾ ਹੈ। ਤੇ ਮੇਰਾ ਮਤਲਬ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਾਂਭ ਸਕੇ ਤੇ ਫਿਰ ਫਿਲੀਪੀਨਸ ਨੂੰ ਕਿਵੇਂ ਸਾਂਭੋਗੇ? ਸੋ ਇਹ ਬਹੁਤ ਖਤਰੇ ਦੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ। ਮੈਂ ਜਦੋਂ ਆਈਪੀਐਸ ਸੀਗਾ, ਮੈਂ ਇੰਦਰਾ ਗਾਂਧੀ ਨੂੰ ਵੀ ਲਿਖਦਾ ਰਿਹਾ ਕਿ ਨਾ ਕਰਿਓ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ, ਤੁਸੀਂ ਸੁਲ੍ਹਾ ਕਰੋ, ਗੱਲ ਕਰੋ, ਸਿੱਖਾਂ ਦੇ ਮਸਲੇ ਹੈ, ਅਸੀਂ ਲੱਲੂ ਪੰਜੂ ਨਹੀਂ ਹੈ। 1947 ਦੇ ਵਿੱਚ ਅਸੀਂ ਮਾਰ ਖਾ ਬੈਠੇ ਹੈ, ਪਰ ਅਸੀਂ ਚਾਹੁੰਦੇ ਹਾਂ ਆਪਣਾ ਅਲੱਗਾ ਦੇਸ਼, ਤੇ ਤੁਸੀਂ ਗੱਲ ਕਰੋ। ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਨਹੀਂ ਹੋਇਆ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਿਟੀਜ਼ ਹੈ, ਜੋ ਕੁਝ ਉਹਨਾਂ ਦੇ ਨਾਲ ਕਸ਼ਮੀਰ 'ਚ ਹੋ ਰਿਹਾ ਹੈ, ਜੋ ਟ੍ਰਾਈਬਲਸ ਹੈ, ਜਿਵੇਂ ਉਹਨਾਂ ਨੂੰ ਨਕਸਲਾਈਟ ਤੇ ਮਾਓਵਾਦੀ ਕਹਿ ਕੇ ਛੱਤੀਸਗੜ੍ਹ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਮਾਰਿਆ ਜਾ ਰਿਹਾ ਹੈ, ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਕਿਆ ਜਾ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ ਪੋਲੀਟੀਕਲੀ, ਡੈਮੋਕ੍ਰੈਟਿਕਲੀ ਤੇ ਇੰਟਰਨੈਸ਼ਨਲੀ। ਅਸੀਂ ਇਹ ਚੀਜ਼ਾਂ ਦੇ ਖਿਲਾਫ ਹੈਗੇ ਹਾਂ। ਸੋ ਅਮਰੀਕਾ ਨੇ ਵੀ ਠੀਕ ਕਿਹਾ ਕੇਜਰੀਵਾਲ ਬਾਰੇ, ਜਰਮਨੀ ਨੇ ਵੀ ਠੀਕ ਕਿਹਾ ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਉਹਨੇ ਅਬਜੈਕਸ਼ਨਸ ਉਠਾਏ ਹੈ ਕਿ ਇਹ ਬਾਹਰ ਦੇ ਬੰਦੇ ਕਿਵੇਂ ਸਾਡੀ ਇੰਟਰਨਲ ਅਫੇਅਰਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹੈ, ਦੇਣੀ ਪੈਂਦੀ ਹੈ, ਦਿੰਦੇ ਹੈ ਤੇ ਅਸੀਂ ਇਸ ਨੂੰ welcome ਕਰਦੇ ਹਾਂ। ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਕਦੇ ਹੋ।
ਮਾਨ ਸਾਹਿਬ, ਤੁਹਾਡਾ ਬੀਐਸਪੀ ਦੇ ਨਾਲ ਗੱਠਜੋੜ ਹੋ ਰਿਹਾ ਕਿ ਚਰਚਾਵਾਂ ਕਿ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਤੁਹਾਡੀ ਚਰਚਾ ਵੀ ਪਿੱਛੇ ਜਿਹੇ ਚੱਲ ਰਹੀ ਸੀ?
ਆਹ ਗੱਲਬਾਤ ਹੋ ਰਹੀ ਸੀ ਜੀ, ਪਰ ਉਹ ਗੱਲ ਤਾਂ ਉੱਤੇ ਮੁੱਕੂਗੀ ਜਿੰਨਾ ਚਿਰ ਬੀਬੀ ਮਾਇਆਵਤੀ ਸਲਾਹ ਨਹੀਂ ਦਊਗੀ, ਤੇ ਅਜੇ ਮੁੱਕੀ ਵੀ ਨਹੀਂ, ਪਰ ਉਹਨਾਂ ਨੇ ਬਿਆਨ ਵੀ ਦੇਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ। ਪਰ ਜੇ ਅਜੇ ਵੀ ਗੱਲ ਕਰਨਾ ਚਾਹਣ, ਅਸੀਂ ਤਿਆਰ ਹੈ, ਪਰ ਸਾਨੂੰ ਉੱਤੇ ਜਾਣ ਦੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ। ਨਾ ਅਸੀਂ ਦਿੱਲੀ ਕਿਸੇ ਦੇ ਨਾਲ ਗਏ ਹਾਂ, ਨਾ ਅਸੀਂ ਕਰਨ ਨੂੰ ਤਿਆਰ ਹੈ।
ਮਾਨ ਸਾਹਿਬ, ਸੁਖਪਾਲ ਖਹਿਰਾ ਨੂੰ ਕਹਿੰਦੇ ਨੇ ਵੀ ਸੰਗਰੂਰ ਤੋਂ ਲੜਾ ਸਕਦੇ ਨੇ ਤੁਹਾਡੇ ਖਿਲਾਫ।
ਹਾਂਜੀ,
ਸੁਖਪਾਲ ਖਹਿਰਾ।
ਕੋਈ ਵੀ ਆ ਜੇ ਜੀ, ਆਉਣਾ ਤਾਂ ਪਊਗਾ ਕਿਸੇ ਨੂੰ। ਹੁਣ ਮੈਂ ਮੂੰਹ ਤਾਂ ਨਹੀਂ ਨਾ ਲੁਕੋ ਸਕਦਾ, ਜਿਵੇਂ ਆਸਟ੍ਰਿਚ ਆਪਣਾ ਮੂੰਹ ਇਹ ਉਹਦੇ 'ਚ ਪਾ ਲੈਂਦੀ ਹੈ ਰੇਤੇ ਦੇ ਵਿੱਚ। ਖਾਲਰਾ ਕੀ ਚੀਜ਼ ਆ ਜੇ, ਅਸੀਂ ਤਿਆਰ ਹੈ।
ਮਾਨ ਸਾਹਿਬ, ਤੁਸੀਂ ਕਿਹਨੂੰ ਥ੍ਰੈਟ ਮੰਨਦੇ ਹੋ, ਕਿਹਨੂੰ ਮੰਨਦੇ ਹੋ ਤੁਸੀਂ ਕੰਪੀਟੀਟਰ ਆਪਣਾ ਸੰਗਰੂਰ ਦੇ ਵਿੱਚ? ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਮੈਂ ਅੱਜ ਦੀ ਘੜੀ 'ਚ ਤਾਂ ਸਾਰਿਆਂ ਤੋਂ ਅੱਗੇ ਹੈ ਜੀ, ਮੈਨੂੰ ਦਿਖਦਾ ਨਹੀਂ ਮੇਰਾ ਕੋਈ ਕੰਪੀਟੀਟਰ ਅੱਜ। ਤੁਸੀਂ ਵੀ ਆ ਕੇ ਪਤਾ ਕਰ ਲਓ, ਹਰੇਕ ਪਿੰਡ 'ਚ ਮੈਂ ਪਹੁੰਚਿਆ ਹੋਇਆ, ਹਰੇਕ ਪਿੰਡ ਦੇ ਵਿੱਚ ਮੇਰੀਆਂ ਗ੍ਰਾਂਟਸ ਪਹੁੰਚੀਆਂ ਹੋਈਆਂ। ਸਾਰੇ ਸੰਗਰੂਰ ਦੇ ਵਿੱਚ ਪੀਸ ਰੱਖਿਆ, ਸਿਵਾਏ ਆ ਜਿਹੜੇ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਇਹਦੇ ਨਾਲ ਸਾਡਾ ਪੀਸ ਡਿਸਟਰਬ ਹੋਇਆ। ਟ੍ਰੇਡ ਬਿਲਕੁਲ ਠੀਕ ਚੱਲ ਰਹੀ ਹੈ। ਨਵਾਂ ਇੱਕ ਹਸਪੀਟਲ ਲੈ ਕੇ ਆਂਦਾ ਬਰਨਾਲੇ ਦੇ ਵਿੱਚ, ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟਰੀਟ ਕਰੂਗਾ। ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ, ਉੱਥੇ ਵਪਾਰ ਵਧੂਗਾ, ਉੱਥੇ ਹੋਟਲਸ ਵਧਣਗੇ।
ਕੋਈ 350 ਕਰੋੜ ਰੁਪਈਆ ਮੈਂ ਲੈ ਕੇ ਆਇਆ ਕਿ ਸਾਡੇ ਸੰਗਰੂਰ, ਬਰਨਾਲਾ ਤੇ ਮਲੇਰਕੋਟਲੇ ਦੀ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਤੇ ਖੰਭੇ ਹੈ, ਇਹ ਤਬਦੀਲ ਹੋ ਜਾਣੇ ਹੈ ਸਾਲ ਦੇ ਅੰਦਰ ਅੰਦਰ। ਇਹ ਤਬਦੀਲ ਹੋ ਜਾਣੇ ਹੈ, ਕਿਸੇ ਦੇ ਘਰ ਦੇ ਉੱਤੋਂ ਨਹੀਂ ਕੋਈ ਤਾਰ ਲੰਘੂਗੀ, ਕਿਸੇ ਦੀ ਮੋਟਰ ਨਹੀਂ ਸੜੂਗੀ, ਬੜੀ ਫਲਕਚੁਏਸ਼ਨ ਨਹੀਂ ਹੋਊਗੀ। ਬਹੁਤ ਸੋਹਣੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਗਿਆ ਜੀ।
ਉਧਰ ਦਲ ਬਦਲੂ ਨੇ ਜਿਹੜੇ ਕਦੇ ਕਾਂਗਰਸ, ਕਦੇ ਅਕਾਲੀ, ਕਦੇ ਬੀਜੇਪੀ ਵਿੱਚ ਜਾ ਰਹੇ ਨੇ, ਤਾਂ ਉਹਨਾਂ ਤੇ ਵੀ ਤੰਜ ਕੱਸਿਆ ਕਿ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸਿਮਰਨਜੀਤ ਸਿੰਘ ਮਾਨ ਨੇ ਵੀ ਕਿਹਾ, ਪਰ ਉੱਥੇ ਹੀ ਕਹਿ ਦਿੱਤਾ ਕਿ ਇਸ ਵਾਰ ਸਾਡੀ ਪਾਰਟੀ ਵੱਧ ਉਮੀਦਵਾਰ ਜਿਹੜੇ ਉਤਰਨਗੇ ਤੇ ਜਿੱਤਣਗੇ ਵੀ, ਤੇ ਨਾਲੇ ਵੀ ਕਹਿ ਦਿੱਤਾ ਕਿ ਸੰਗਰੂਰ ਤੋਂ ਜਿੱਤ ਸਾਡੀ ਪੱਕੀ ਹੈ। ਤੇ ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਚੋਣ ਮੈਦਾਨ ਵਿੱਚ ਖੁਦ ਉਤਰ ਰਹੇ ਨੇ ਤੇ ਫਸਵਾਂ ਮੈਚ ਹੋਵੇਗਾ, ਕਿਉਂਕਿ ਸੰਗਰੂਰ ਪਹਿਲਾਂ ਜਿਹੜਾ ਮਾਨ ਦਾ ਗੜ੍ਹ ਰਿਹਾ, ਗੱਲ ਕਰਦੇ ਹਾਂ ਭਗਵੰਤ ਮਾਨ ਦੀ, ਉਹ ਗੜ੍ਹ ਸੀਗਾ, ਤਾਂ ਸਿਮਰਨਜੀਤ ਸਿੰਘ ਮਾਨ ਨੇ ਉਹ ਗੜ੍ਹ ਨੂੰ ਤੋੜ ਕੇ ਆਪਣੇ ਹਿੱਸੇ ਪਾਇਆ। ਤਾਂ ਹੁਣ ਦੇਖਣਾ ਹੋਵੇਗਾ ਕਿ 24 ਦੇ ਵਿੱਚ ਕਿਹੜੀ ਪਾਰਟੀ ਉੱਥੋਂ ਜਿੱਤ ਹਾਸਲ ਕਰਦੀ ਹੈ।